ਤੁਹਾਡੇ ਸਨਮੁਖ ਪੇਸ਼ ਕਰਨ ਜਾ ਰਿਹਾ ਮੈਂ ਆਪਣੀ ਕਵਿਤਾ। ਜ਼ਰਾ ਧਿਆਨ ਦੇਣਾ, ਧਿਆਨ ਨਾਲ ਸੁਣਨਾ। ਤੈਨੂੰ ਸੁਣਨਾ ਕਿੱਥੇ ਵੱਸ ਦੀ ਗੱਲ ਹੈ, ਤੈਨੂੰ ਸੁਣਨਾ ਕਿੱਥੇ ਵੱਸ ਦੀ ਗੱਲ ਹੈ, ਕਿੰਨੀ ਉਮਰ ਹੰਢਾ ਚੁੱਕਾ ਹਾਂ, ਇੰਜ ਲੱਗਦਾ ਜਿਵੇਂ ਕੱਲ੍ਹ ਦੀ ਗੱਲ ਹੈ, ਇੰਜ ਲੱਗਦਾ ਜਿਵੇਂ ਕੱਲ੍ਹ ਦੀ ਗੱਲ ਹੈ। ਹੜ੍ਹ ਆਏ ਕਿਤੇ ਨੂਰਾਂ ਦੇ, ਕਿਰਨਾਂ ਦੇ ਕਿਤੇ ਧੂੜਾਂ ਦੇ। ਅੱਖੋਂ ਅੰਨ੍ਹੇ ਦੇਖ ਨਹੀਂ ਸਕਦੇ, ਅੱਖਾਂ ਵਾਲੇ ਦੱਸ ਨਹੀਂ ਸਕਦੇ। ਤੇਰੇ ਬਾਰੇ ਦੱਸਣਾ ਸੱਜਣਾ, ਕਿੱਥੋਂ ਇਹ ਜ਼ੁਬਾਨ ਦੀ ਗੱਲ ਹੈ। ਤੈਨੂੰ ਸੁਣਨਾ ਕਿੱਥੇ ਵੱਸ ਦੀ ਗੱਲ ਹੈ, ਕਿੰਨੀ ਉਮਰ ਹੰਢਾ ਚੁੱਕਾ ਹਾਂ, ਇੰਜ ਲੱਗਦਾ ਜਿਵੇਂ ਕੱਲ੍ਹ ਦੀ ਗੱਲ ਹੈ। ਤੇਰਾ ਇਲਮ ਕੀ ਪੜ੍ਹਾਈ ਤੇਰੀ, ਧਰਤੀ ਕਾਗਜ਼ ਸਮੁੰਦਰ ਸਿਆਹੀ। ਜੁਗਾਂ ਜੁਗਾਂ ਦੀ ਬੁਝਾਰਤ ਇਹੀ, ਤੇਰੀ ਲਿਖਤ ਸਮਝ ਨਾ ਆਈ। ਜੋ ਵੀ ਲਿਖਦੇ ਪੜ੍ਹਦੇ ਤੈਨੂੰ, ਜੋ ਵੀ ਲਿਖਦੇ ਪੜ੍ਹਦੇ ਤੈਨੂੰ, ਅਕੱਥ ਕਥਾ, ਅਕੱਥ ਕਥਾ ਕਥੀ ਨਾ ਜਾਈ। ਇਹ ਪੜ੍ਹਨ ਲਿਖਣ ਤੋਂ ਅਗਾਂਹ ਦੀ ਗੱਲ ਹੈ। ਤੈਨੂੰ ਸੁਣਨਾ, ਤੈਨੂੰ ਸੁਣਨਾ ਕਿੱਥੇ ਵੱਸ ਦੀ ਗੱਲ ਹੈ। ਕਲ ਕਲ ਕਰਦਾ ਪਾਣੀ ਹੋਵੇ, ਕਣ ਕਣ ਦੱਸਦਾ ਕਹਾਣੀ। ਕਲ ਕਲ ਕਰਦਾ ਪਾਣੀ ਹੋਵੇ, ਕਣ ਕਣ ਦੱਸਦਾ ਕਹਾਣੀ ਹੋਵੇ, ਹੁਕਮ ਤੇਰੇ ਵਿੱਚ ਬੰਨ੍ਹੇ ਪੱਤੇ, ਵਾ ਦੱਸਦੀ ਤੇਰੀ ਨਿਸ਼ਾਨੀ ਹੋਵੇ। ਕਲ ਕਲ ਕਰਦਾ ਪਾਣੀ ਹੋਵੇ, ਕਣ ਕਣ ਦੱਸਦਾ ਕਹਾਣੀ ਹੋਵੇ, ਹੁਕਮ ਤੇਰੇ ਵਿੱਚ ਬੰਨ੍ਹੇ ਪੱਤੇ, ਵਾ ਦੱਸਦੀ ਤੇਰੀ ਨਿਸ਼ਾਨੀ ਹੋਵੇ। ਸੂਰਜ ਚੰਦ ਗ੍ਰਹਿ ਤੇ ਤਾਰੇ, ਚੱਲਦੇ ਹੋਣ ਕਿਵੇਂ ਇਹ ਸਾਰੇ, ਇਸ ਬੁਝਾਰਤ ਦਾ ਦੱਸ ਕੀ ਹੱਲ ਹੈ। ਤੈਨੂੰ ਸੁਣਨਾ, ਤੈਨੂੰ ਸੁਣਨਾ ਕਿੱਥੇ ਵੱਸ ਦੀ ਗੱਲ ਹੈ। ਵਾਰ ਵਾਰ ਚੱਕ ਤੇ ਚੜ੍ਹਾਵੇਂ, ਮਿੱਟੀ ਗੁੰਨ੍ਹੇ ਮੁੜ ਪਕਾਵੇਂ। ਵਾਰ ਵਾਰ ਚੱਕ ਤੇ ਚੜ੍ਹਾਵੇਂ, ਮਿੱਟੀ ਗੁੰਨ੍ਹੇ ਮੁੜ ਪਕਾਵੇਂ, ਮਿੱਟੀ ਦੇ ਵਿੱਚ ਸਾਹ ਚਲਾਵੇਂ। ਅਨਹਦ ਨਾਦ ਕਿੰਜ ਅੰਦਰ ਵੱਜਦਾ, ਥੋੜ੍ਹਾ ਥੋੜ੍ਹਾ ਅੰਮ੍ਰਿਤ ਝਰਦਾ। ਅਨਹਦ ਨਾਦ ਅੰਦਰ ਵੱਜਦਾ, ਥੋੜ੍ਹਾ ਥੋੜ੍ਹਾ ਅੰਮ੍ਰਿਤ ਝਰਦਾ, ਇੰਦਰੀਆਂ ਤੋਂ ਇਹ ਪਾਰ ਦੀ ਗੱਲ ਹੈ।
ਇੰਦਰੀਆਂ ਤੋਂ ਇਹ ਪਾਰ ਦੀ ਗੱਲ ਹੈ। ਤੈਨੂੰ ਸੁਣਨਾ, ਤੈਨੂੰ ਸੁਣਨਾ ਕਿੱਥੇ ਵੱਸ ਦੀ ਗੱਲ ਹੈ। ਕਿੰਨੀ ਉਮਰ ਹੰਢਾ ਚੁੱਕਾ, ਇੰਜ ਲੱਗਦਾ ਜਿਵੇਂ ਕੱਲ੍ਹ ਦੀ ਗੱਲ ਹੈ, ਇੰਜ ਲੱਗਦਾ ਜਿਵੇਂ ਕੱਲ੍ਹ ਦੀ ਗੱਲ ਹੈ। ਧੰਨਵਾਦ ਜੀ। ਕਵਿਤਾ ਚੰਗੀ ਲੱਗੀ ਤਾਂ ਆਪਣੇ ਵਿਚਾਰ ਜ਼ਰੂਰ ਦੇਣਾ। ਬਹੁਤ ਬਹੁਤ ਧੰਨਵਾਦ।